ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰ ਸਕਦੇ ਹੋ। ਉਹਦੇ ਉੱਪਰ ਵੀ ਆਪਣੇ ਪ੍ਰਿੰਟ ਸੂਟ ਤੇ ਵਰਕ ਵਾਲੇ ਸੂਟ ਪਾਏ ਹੁੰਦੇ ਨੇ ਜੀ, ਤੁਸੀਂ ਇਹਨੂੰ ਫੋਲੋ ਕਰੋ। ਉੱਥੋਂ ਤੁਸੀਂ ਸੂਟ ਦੇ ਸਕਰੀਨਸ਼ਾਟ ਲੈ ਕੇ ਤੁਸੀਂ ਇੰਸਟਾ ਤੋਂ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ WhatsApp ਦਾ ਸਕਰੀਨ ਦੇ ਉੱਪਰ ਨੰਬਰ ਹੁੰਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦਾ ਮੈਸੇਜ ਕਰ ਸਕਦੇ ਹੋ। ਪ੍ਰਾਈਜ਼ ਮੇਰੇ ਹਰ ਇੱਕ ਸੂਟ ਦੇ ਨਾਲ ਨਾਲ ਦੱਸੇ ਹੁੰਦੇ ਨੇ ਜੀ। ਜੇ ਭੈਣਾਂ ਨੂੰ ਫੇਰ ਵੀ ਕੋਈ ਕਨਫਿਊਜ਼ਨ ਲੱਗਦੀ ਹੈ ਤਾਂ ਤੁਸੀਂ ਮੈਸੇਜ ਕਰਕੇ ਆਪਾਂ ਤੋਂ ਪੁੱਛ ਸਕਦੇ ਹੋ ਜੀ। ਤੁਸੀਂ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਉਹਦੇ ਵਿੱਚ ਸਾਰੀ ਫੈਬਰਿਕ ਬਾਰੇ ਦੱਸਿਆ ਹੁੰਦਾ ਹੈ, ਸਾਰਾ ਆਪਾਂ ਕੱਪੜੇ ਦੀ ਡਿਟੇਲ ਦਿੱਤੀ ਹੁੰਦੀ ਹੈ ਵੀ ਕਿੰਨੇ ਕਿੰਨੇ ਮੀਟਰ ਮਿਲੂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਨਾਲੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਆਪਣੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਿਹੜਾ ਅੱਗੇ ਜਾ ਸਕੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਪਰਪਲ ਕਲਰ ਦਾ।
ਪੈਰ ਤੇ ਨੂਨ ਲੱਗ ਗਿਆ ਇੰਨਾ।
ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲ ਪਰਪਲ ਕਲਰ ਦਾ, ਬਟਰ ਕਾਟਨ ਦਾ ਸੂਟ ਹੈ ਇਹ, ਟਿਸਟਾ ਦਾ। ਸਹੀ ਹੈ, ਟਿਸਟਾ ਦਾ ਸੂਟ ਹੈ ਜੀ। ਦੇਖੋ, ਇਹਦੇ ਉੱਪਰ ਹਨਾ ਸਟੈਂਪ ਲੱਗੀ ਹੋਈ ਹੋਊਗੀ ਟਿਸਟਾ ਦੀ ਹੀ, ਬਟਰ ਕਾਟਨ ਦੀ। ਇਹਦੇ ਨਾਲ ਆਪਾਂ ਰੱਖੀ ਹੋਈ ਹੈ ਜੀ ਸਲਵਾਰ। ਇਹ ਨਹੀਂ ਹੈਗਾ ਵੀ ਸਲਵਾਰ ਦਾ ਕੱਪੜਾ ਕੋਈ ਹੋਰ ਹੋਊਗਾ, ਨਾਲ ਦੀ ਸੇਮ ਸਲਵਾਰ ਰੱਖੀ ਹੋਈ ਹੈ ਜੀ। ਇਹਦੇ ਵਿੱਚ ਕਲਰ ਕਾਫੀ ਨੇ ਜੀ, ਤੁਸੀਂ ਮੈਸੇਜ ਕਰਕੇ ਹਨਾ ਆਪਾਂ ਤੋਂ ਪਿੱਕਾਂ ਮੰਗਵਾ ਸਕਦੇ ਹੋ। ਜੋ ਕਲਰ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਨਾ ਬਹੁਤ ਸੂਟ ਸੇਲ ਹੋ ਗਏ, ਆਲ ਓਵਰ ਵੀ ਹੋ ਗਏ, ਮੈਚਿੰਗ ਵੀ ਹੋ ਗਏ। ਦੇਖੋ ਜੀ, ਇਹ ਆਪਣੇ ਕੋਲੇ ਅੱਜ ਵਾਲੇ ਸੂਟ ਨੇ ਜਿਹੜੇ ਅੱਜ ਵਾਲੇ ਮੈਚਿੰਗ ਸੂਟ ਨੇ, ਨਾਲੇ ਕਲਰ ਇਹਨਾਂ ਦੇ ਬਹੁਤ ਵਧੀਆ ਨੇ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਜੇ ਤੁਸੀਂ ਨੇ ਐਵੇਂ ਸੂਟ ਲੈਣੇ ਨੇ ਹਨਾ, ਤਾਂ ਤੁਸੀਂ ਵੀਡੀਓ ਦੇਖ ਕੇ ਜਲਦੀ ਤੋਂ ਜਲਦੀ ਆਰਡਰ ਕਰ ਦਿਆ ਕਰੋ, ਤਾਂ ਕਿ ਫਿਰ ਕਲਰ ਨੇ ਜਿਹੜੇ ਮਿਲਦੇ ਨਹੀਂ ਹੈਗੇ, ਬਾਅਦ ਦੇ ਵਿੱਚ ਸਾਨੂੰ ਵੀ ਦਿੱਕਤ ਆਉਂਦੀ ਹੈ, ਨਾਲੇ ਤੁਹਾਨੂੰ ਵੀ ਐਂ ਹੋ ਜਾਂਦਾ ਵੀ ਸਾਨੂੰ ਇਹ ਕਲਰ ਨਹੀਂ ਮਿਲਿਆ। ਇਹ ਸੂਟ ਪਹਿਲਾਂ ਆਏ ਸੀ ਜੀ ਆਲ ਓਵਰ, ਇਸ ਵਾਰ ਆ ਗਏ ਜੀ ਮੈਚਿੰਗ ਦੇ ਵਿੱਚ। ਦੇਖੋ, ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਨਾਭੀ ਮਹਿਰੂਨ ਜਿਹਾ। ਦੇਖੋ, ਇਹ ਇਸ ਤਰ੍ਹਾਂ ਦਾ ਡਿਜ਼ਾਈਨ ਸੇਮ ਹੈ ਇਹਦਾ, ਇਹਦਾ ਕਲਰ ਦਾ ਫਰਕ ਹੈ ਜੀ। ਜੇ ਤੁਸੀਂ ਐਵੇਂ ਦਾ ਕੋਈ ਹੋਰ ਕਲਰ ਲੈਣਾ ਜੀ ਤਾਂ ਤੁਸੀਂ ਸਕਰੀਨ ਆਪਣੇ ਨਾ ਮੈਸੇਜ ਕਰਕੇ ਪਿੱਕਾਂ ਮੰਗਵਾ ਸਕਦੇ ਹੋ। ਇਹ ਵੀ ਬਟਰ ਕਾਟਨ ਦਾ ਸੂਟ ਹੈ, ਦੇਖੋ ਬਹੁਤ ਵਧੀਆ। ਇਹਨੂੰ ਬਿਨਾਂ ਲਾਈਨਿੰਗ ਤੋਂ ਲਾ ਕੇ ਤੁਸੀਂ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਆਰਾਮ ਦੇ ਨਾਲ ਕਿਵੇਂ ਮਰਜ਼ੀ ਪਾ ਸਕਦੇ ਹੋ। ਜਮਾ ਬਹੁਤ ਵਧੀਆ ਸਲਵਾਰ ਦਾ ਕੱਪੜਾ ਮਿਲੂਗਾ ਤੁਹਾਨੂੰ, ਸੇਮ ਫੈਬਰਿਕ। ਦੇਖੋ, ਇਹਦੀ ਵੀ ਸਲਵਾਰ ਦੇ ਕੱਪੜੇ ਤੇ ਵੀ ਸਟੈਂਪ ਲੱਗੀ ਹੋਊਗੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1600 ਰੁਪਏ। ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ 1600 ਰੁਪਏ ਰਹੂਗਾ ਜੀ। ਜੇ ਤੁਸੀਂ ਆਲ ਓਵਰ ਸੂਟ ਲਓਗੇ, ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ 1900 ਰੁਪਏ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੋ ਕਲਰ ਨੇ ਜੀ ਇਹਦੇ ਵਿੱਚ ਆਪਣੇ ਕੋਲ ਇਸ ਟਾਈਮ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਦਿਆ ਕਰੋ ਜੀ, ਫਿਰ ਉਹ ਕਹਿਣਾ ਉਹ ਹੋ ਜਾਂਦਾ, ਫਿਰ ਕਲਰ ਨਹੀਂ ਮਿਲਦੇ ਸੇਮ, ਫਿਰ ਔਖਾ ਹੋ ਜਾਂਦਾ। ਦੇਖੋ ਜੀ, ਪਰਪਲ ਕਲਰ ਹੋ ਗਿਆ ਜੀ ਤੇ ਨਾਭੀ ਮਹਿਰੂਨ ਕਲਰ ਆ ਗਿਆ। ਇਹਦੇ ਵਿੱਚ ਡਾਰਕ ਕਲਰ ਵੀ ਨੇ ਜੀ, ਲਾਈਟ ਕਲਰ ਵੀ ਨੇ।
ਚਲੋ ਜੀ, ਅਗਲੇ ਸੂਟ ਦਿਖਾਉਂਦੇ ਤੁਹਾਨੂੰ। ਅਗਲੇ ਸੂਟ ਨੇ ਜਿਹੜੇ ਬਹੁਤ ਵਧੀਆ colour, new design, new fabric ਆ ਗਈ ਆਪਣੇ ਕੋਲੇ। ਮੇਰੇ ਕੋਲੇ ਭੈਣਾਂ ਦੀ ਡਿਮਾਂਡ ਸੀ ਵੀ ਤੁਸੀਂ ਚਨੂਨ ਦੇ ਵਿੱਚ ਸੂਟ ਕਮੀਜ਼ ਲੈ ਕੇ ਆਓ। ਦੇਖੋ ਜੀ, ਇਹ ਨਹੀਂ ਹੈਗਾ ਨਾ ਵੀ ਜਿਹੜੀ ਚਨੂਨ ਆਪਾਂ ਸਰਦੀ ਦੇ ਵਿੱਚ ਪਾਉਣ ਵਾਲੀ ਆ, ਉਹ ਨਹੀਂ ਹੈਗੀ। ਇਹ ਕਰਸ ਚਨੂਨ ਆ ਗਈ ਜੀ, ਬਿਲਕੁਲ ਲਾਈਟ weight suit ਨੇ ਇਹ, ਹੌਲੀ ਜਮਾ। ਦੇਖੋ, ਇਸ ਤਰ੍ਹਾਂ ਦਾ ਇਹਦਾ ਆਫ ਵਾਈਟ, ਆਫ ਕਰੀਮ ਜਿਹਾ ਕਲਰ ਹੈ। ਜਿਹੜਾ ਫੋਨ ਦੇ ਵਿੱਚ ਸੇਮ ਕਲਰ ਦਿਖ ਰਿਹਾ ਜੀ, ਸੇਮ ਕਲਰ ਹੋਊਗਾ। ਜਿਹੜਾ ਆਪਾਂ ਮਾੜਾ ਮੋਟਾ ਫਰਕ ਹੋਊਗਾ ਤਾਂ ਉਹ ਦੱਸ ਕੇ ਦੇਵਾਂਗੇ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਲਾਈਟ ਪਰਪਲ ਰੱਖੀ ਹੈ ਜੀ ਸਲਵਾਰ। ਇਹਦੇ ਵਿੱਚ ਤੁਹਾਡੇ ਕੋਲੇ ਆਪਸ਼ਨ ਹੈਗੀਆਂ ਨੇ ਜੀ, ਤੁਸੀਂ ਨੇ ਇਸ ਤਰ੍ਹਾਂ ਦੀ ਆਫ ਵਾਈਟ ਸਲਵਾਰ ਕਰਨੀ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਪਰਪਲ ਆਪਾਂ ਨੇ ਲਾ ਹੀ ਦਿੱਤੀ। ਜੇ ਤੁਸੀਂ ਨੇ ਇਸ ਤਰ੍ਹਾਂ ਦੀ, ਕਿੰਨੇ ਵੀ ਕਲਰ ਨੇ, ਪੀਚ ਕਲਰ ਹੈ ਗੂੜਾ, ਇਹਦੇ ਵਿੱਚ ਪਰਪਲ ਆ ਗਿਆ ਜੀ, ਲਾਈਟ ਪਰਪਲ ਆ ਗਿਆ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਠੀਕ ਲੱਗਦਾ ਲੈ ਸਕਦੇ ਹੋ। ਵੈਸੇ ਜ਼ਿਆਦਾ ਮੈਚਿੰਗ ਇਹਦੀ ਆਪਾਂ ਨੇ ਰੱਖੀ ਹੈ ਜੀ ਪਰਪਲ ਸਲਵਾਰ ਨਾਲ। ਦੇਖੋ, ਇਹ ਕਰਸ ਚਨੂਨ ਦੇ ਵਿੱਚ ਸੂਟ ਆ ਗਿਆ ਜੀ, ਬਹੁਤ ਵਧੀਆ ਕਮੀਜ਼ ਹੈ ਇਹ, ਲਾਈਟ weight, ਬਿਲਕੁਲ ਜਮੀ ਵੀ ਨਹੀਂ ਪਤਾ ਲੱਗਦਾ, ਇੰਨਾ ਹੌਲਾ ਕੱਪੜਾ। ਦੇਖੋ, ਗਰਮੀ ਦੇ ਵਿੱਚ ਪਾਉਣ ਵਾਲਾ, ਇਹ ਨਹੀਂ ਹੈਗਾ ਵੀ ਆਪਾਂ ਨੂੰ ਗਰਮੀ ਆਊਗੀ। ਇਹ ਵੀ ਤੁਹਾਨੂੰ ਟਿਸਟਾ ਦਾ ਹੀ ਮਿਲੂਗਾ ਜੀ। ਦੇਖੋ, ਸਟੈਂਪ ਇਹਤੇ ਵੀ ਲੱਗੀ ਹੈ। ਇਹਦੇ ਵਿੱਚ ਤਿੰਨ ਕਲਰ ਨੇ ਜੀ। ਇਹ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਤੁਸੀਂ ਇਹਨੂੰ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ 2250 ਰੁਪਏ, ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ 2600 ਰੁਪਏ। ਹੁਣ ਇਹ ਤੁਹਾਡੀ ਚੁਆਇਸ ਹੈ, ਤੁਸੀਂ ਨੇ ਆਲ ਓਵਰ ਲੈਣਾ ਹੈ ਜਾਂ ਤੁਸੀਂ ਨੇ ਮੈਚਿੰਗ ਲੈਣਾ। ਦੇਖੋ ਜੀ, ਬਹੁਤ ਵਧੀਆ ਨਾ ਬ੍ਰਾਂਡ ਦਾ ਸੂਟ। ਆਪਣੇ ਕੋਲ ਕੱਪੜਾ ਹੋਊਗਾ ਜੀ, ਸਾਰਾ ਬ੍ਰਾਂਡ ਦਾ ਹੀ ਹੋਊਗਾ ਤੇ ਵਧੀਆ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ ਕਿਹੜੀ ਫੈਬਰਿਕ ਹੈ ਇਹ। ਇਹ 2.5-2.5 ਮੀਟਰ ਮਿਲੂਗੀ ਜੀ ਕੱਟ ਤੁਹਾਨੂੰ। ਜੇ ਤੁਸੀਂ ਨੇ ਹਨਾ 3 ਮੀਟਰ ਦੀ ਸਲਵਾਰ ਲੈਣੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਅਸੀਂ 3 ਮੀਟਰ ਦੀ ਸਲਵਾਰ ਕਰ ਦਾਂਗੇ, ਪਰ ਉਹਦੇ ਅੱਧਾ ਮੀਟਰ ਦੇ ਜਿਹੜੇ ਪੈਸੇ ਨੇ ਤੁਹਾਨੂੰ ਅਲੱਗ ਤੋਂ ਲੱਗਣਗੇ ਜੀ। ਦੇਖੋ ਜੀ, ਇਹਦੇ ਵਿੱਚ ਇੱਕ ਕਲਰ ਇਹ ਆ ਗਿਆ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਬਹੁਤ ਵਧੀਆ ਸਕਿਨ ਮਹਿਰੂਨ ਦਾ ਕੰਬੀਨੇਸ਼ਨ ਹੈ। ਇਹ ਵੀ ਸੇਮ ਫੈਬਰਿਕ ਹੈ, ਕਰਸ਼ ਚਨੂਨ ਦੇ ਵਿੱਚ ਸੂਟ ਆ ਗਿਆ ਜੀ। ਲਾਈਟ weight fabric ਹੈ ਇਹ। ਗਰਮੀ ਦੇ ਵਿੱਚ ਹੁਣ ਉਹ ਨਹੀਂ ਕੱਪੜਾ ਰਿਹਾ ਹਨਾ ਵੀ ਆਪਾਂ ਬਸ ਗਰਮੀ ਦੇ ਵਿੱਚ ਇਕੱਲਾ ਕਾਟਨ ਹੀ ਪਾ ਸਕਦੇ ਹਾਂ, ਹੋਰ ਫੈਬਰਿਕ ਨਹੀਂ ਪਾ ਸਕਦੇ। ਹਰ ਇੱਕ ਤਰ੍ਹਾਂ ਦੀ ਫੈਬਰਿਕ ਆ ਗਈ ਜੀ, ਗਰਮੀ ਦੇ ਵਿੱਚ ਪਾਉਣ ਵਾਲੀ, ਸਰਦੀ ਦੇ ਵਿੱਚ ਪਾਉਣ ਵਾਲੀ। ਬਿਲਕੁਲ ਲਾਈਟ weight ਹੈ ਇਹ ਵੀ। ਦੇਖੋ, ਇਹ ਤਿੰਨ ਕਲਰ ਨੇ ਇਹਦੇ ਵਿੱਚ, ਤਿੰਨ ਡਿਜ਼ਾਈਨ ਨੇ ਅਲੱਗ-ਅਲੱਗ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦਾ ਹਨਾ ਸਕਿਨ ਮਹਿਰੂਨ ਕੰਬੀਨੇਸ਼ਨ ਹੈ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹਦੇ ਨਾਲ ਆਪਾਂ ਨੇ ਮਹਿਰੂਨ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਸਲਵਾਰ ਤੁਹਾਨੂੰ ਆਪਾਂ ਨੇ ਦੱਸ ਦਿੱਤਾ, 3 ਮੀਟਰ ਲੈਣੀ ਹੈ ਤੁਸੀਂ 3 ਮੀਟਰ ਵੀ ਲੈ ਸਕਦੇ ਹੋ ਤੇ ਤੁਸੀਂ 2.5 ਮੀਟਰ ਲੈਣੀ ਹੈ ਤਾਂ 2.5 ਮੀਟਰ ਵੀ ਲੈ ਸਕਦੇ ਹੋ। ਲਓ ਜੀ, ਸਕਰੀਨਸ਼ਾਟ, ਸੂਟ ਬੁੱਕ ਕਰੋ ਆਪਣਾ। ਬਹੁਤ ਵਧੀਆ ਕਲਰ ਕੰਬੀਨੇਸ਼ਨ ਹੈ, ਨਿਊ ਜਿਹੀ ਚੀਜ਼ ਹੈ ਹਨਾ, ਬਹੁਤ ਵਧੀਆ, ਹਜੇ ਤੱਕ ਮਾਰਕੀਟ ਦੇ ਵਿੱਚ ਨਹੀਂ ਆਈ। ਤੁਸੀਂ ਦੇਖੋ ਕਿਸੇ ਕੋਲ ਵੀ, ਟਿਸਟਾ ਦਾ ਹੀ ਇਹ ਤੁਹਾਨੂੰ ਸੂਟ ਮਿਲੂਗਾ। ਆਪਾਂ ਦੱਸ ਕੇ ਦੇਵਾਂਗੇ ਜੀ ਕਿਹੜੀ ਬ੍ਰਾਂਡ ਹੈ। ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਇਹ ਕਲਰ, ਬਾਕੀ ਤੁਹਾਡੀ ਚੁਆਇਸ ਹੈ, ਜੋ ਵੀ ਕਲਰ ਤੁਹਾਨੂੰ ਸੋਹਣਾ ਲੱਗਦਾ ਤਾਂ ਤੁਸੀਂ ਲੈ ਸਕਦੇ ਹੋ।
ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ ਬਲੈਕ ਕਲਰ, ਇਹਦੇ ਵਿੱਚ ਤਿੰਨ ਕਲਰ ਨੇ। ਦੇਖੋ ਜੀ, ਇਹ ਆ ਗਿਆ ਬਲੈਕ ਕਲਰ। ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ, ਇਹ ਨਹੀਂ ਹੈਗਾ ਵੀ ਬਲੈਕ ਕਲਰ ਭੜਕੀਲਾ ਹੋਊਗਾ, ਹਨਾ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਦੇਖੋ, ਇਹਦੇ ਨਾਲ ਰੱਖੀ ਹੈ ਜੀ ਆਪਾਂ ਨੇ ਬਲੈਕ ਕਲਰ ਦੀ ਸਲਵਾਰ। ਤੁਹਾਨੂੰ ਪਤਾ ਹੀ ਹੈ ਹਨਾ, ਜਦੋਂ ਹੁਣ ਇਹਦਾ ਬਲੈਕ ਕਲਰ ਬੇਸ ਬਲੈਕ ਹੈ ਤਾਂ ਆਪਾਂ ਬਲੈਕ ਕਲਰ ਦੀ ਹੀ ਸਲਵਾਰ ਰੱਖਾਂਗੇ। ਦੇਖੋ, ਤਿੰਨ ਕਲਰ ਨੇ ਇਹਦੇ ਵਿੱਚ, ਹੋਰ ਕਲਰ ਨਹੀਂ ਹੈਗਾ ਜੀ। ਜੇ ਤੁਸੀਂ ਕਹੋਗੇ ਹਨਾ ਵੀ ਸਾਨੂੰ ਜੇ ਹੋਰ ਕਲਰ ਹੈ ਉਹਦੀ ਹੋਰ ਦੀ ਪਿਕ ਸੈਂਡ ਕਰ ਦਿਓ, ਨਹੀਂ, ਤਿੰਨ ਕਲਰ ਨੇ ਜੀ ਇਹਦੇ ਵਿੱਚ, ਤਿੰਨ ਡਿਜ਼ਾਈਨ ਨੇ। ਮੇਰੀ ਭੈਣਾਂ ਨੂੰ ਫਿਰ ਰਿਕੁਐਸਟ ਹੈ ਜੀ, ਜੇ ਤੁਸੀਂ ਇਹ ਸੂਟ ਲੈਣੇ ਨੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਫਿਰ ਆਪਣੇ ਕੋਲ ਜਿਹੜਾ ਸਟਾਕ ਹੈ ਸੋਲਡ ਆਊਟ ਹੋ ਜਾਂਦਾ ਜੀ। ਉਸ ਤੋਂ ਬਾਅਦ ਫਿਰ ਆਉਣ ਦੀ 15 ਦਿਨ, ਘੱਟੋ ਘੱਟ 15 ਦਿਨਾਂ ਬਾਅਦ ਆਪਣੇ ਕੋਲੇ ਦੁਬਾਰਾ ਤੋਂ ਰਿਪੀਟ ਦੇ ਵਿੱਚ ਜਿਹੜਾ ਫੈਬਰਿਕ ਹੈ ਆਉਂਦੀ ਹੈ। ਦੇਖੋ ਜੀ, ਬਹੁਤ ਵਧੀਆ ਸੂਟ ਹੈ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2250 ਰੁਪਏ। ਮੈਚਿੰਗ ਸੂਟ ਜੇ ਤੁਸੀਂ ਕਰਨਾ ਹੈ ਜੀ ਇਹ ਆਲ ਓਵਰ ਸੂਟ, ਤਾਂ ਤੁਸੀਂ ਆਲ ਓਵਰ ਸੂਟ ਕਰ ਸਕਦੇ ਹੋ ਜੀ ਇਹ 2600 ਰੁਪਏ ਦੇ ਵਿੱਚ। ਦੇਖੋ, ਬਹੁਤ ਵਧੀਆ ਪ੍ਰਿੰਟ ਨੇ ਜੀ, ਬਹੁਤ ਵਧੀਆ ਡਿਜ਼ਾਈਨ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਵੈਸੇ ਸੂਟ ਆਪਾਂ ਫੈਬਰਿਕ ਕੋਈ ਵੀ ਮਾੜੀ ਨਹੀਂ ਲੈਂਦੇ ਹਨਾ, ਵੀ ਆਪਾਂ ਤੁਹਾਡੇ ਤੱਕ ਪਹੁੰਚਣ ਤੇ ਸੂਟ ਤੇ ਸਾਨੂੰ ਉਲਾਂਭਾ ਮਿਲੇ ਕੋਈ। ਬਹੁਤ ਵਧੀਆ ਤੋਂ ਵਧੀਆ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਖੁਦ ਆਪ ਹੱਥ ਲਾ ਕੇ ਕੱਪੜਾ ਚੈੱਕ ਕਰਕੇ ਫਿਰ ਕੱਪੜਾ ਖਰੀਦਦੀ ਹਾਂ ਜੀ। ਮੈਂ ਇਹ ਨਹੀਂ ਹੈਗਾ ਵੀ ਆਪਾਂ ਉਹ ਉੱਥੋਂ ਵੀਡੀਓ ਦੇਖ ਲਈ ਉੱਥੋਂ ਸੂਟ ਮੰਗਾ ਲਏ, ਵੀ ਉੱਥੇ ਸਸਤੇ ਨੇ, ਉੱਥੋਂ ਦੇਖ ਲਈ ਉੱਥੋਂ ਮੰਗਾ ਲਏ। ਇਹ ਕੰਮ ਆਪਾਂ ਬਿਲਕੁਲ ਨਹੀਂ ਕਰਾਂਗੇ। ਦੇਖੋ ਜੀ, ਤਿੰਨੋਂ ਕਲਰ ਇੱਕ ਤੋਂ ਇੱਕ ਹਟ ਕੇ ਕਲਰ ਨੇ। ਹੁਣ ਤੁਹਾਡੀ ਚੁਆਇਸ ਆ ਤੁਸੀਂ ਕਿਵੇਂ ਦਾ ਕਿਹੜਾ ਸੂਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਜਲਦੀ ਜਲਦੀ ਆਪਣੇ ਆਰਡਰ ਕਰੋ ਜੀ ਸਕਰੀਨਸ਼ਾਟ ਲੈ ਕੇ। ਗਰਮੀ ਦੇ ਵਿੱਚ ਪਾਉਣ ਵਾਲੇ ਹੁਣ ਹਨਾ, ਬਹੁਤ ਟਾਈਮ ਹੋ ਗਿਆ ਜੀ ਆਪਾਂ ਨੂੰ ਕੱਲੀ ਕਾਟਨ ਨਾਲ ਮੱਥਾ ਮਾਰਦਿਆਂ ਨੂੰ। ਨਵੀਂ ਚੀਜ਼ ਆਪਾਂ ਪਾ ਕੇ ਦੇ ਹਨਾ, ਆਪਾਂ ਨੂੰ ਵੀ ਐਂ ਲੱਗਦਾ ਵੀ ਆਪਾਂ ਕੋਈ ਨਵੀਂ ਚੀਜ਼ ਪਾਈਏ। ਹਰ ਟਾਈਮ ਸਾਰੀ ਗਰਮੀ ਕਾਟਨ ਹੀ, ਘਰ ਦੇ ਵਿੱਚ ਤਾਂ ਆਪਾਂ ਨੂੰ ਰੂਟੀਨ ਦੇ ਵਿੱਚ ਕਾਟਨ ਹੀ ਪਾਉਣੀ ਪੈਣੀ ਹੈ। ਜਦੋਂ ਆਪਾਂ ਨੇ ਕੋਈ ਕਿਸੇ ਪ੍ਰੋਗਰਾਮ ਤੇ ਜਾਂ ਕਿਤੇ ਜਾਣਾ ਆਉਣਾ ਗਾ, ਤਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਨਵੀਆਂ ਆ ਗਈਆਂ ਜੀ। ਬਹੁਤ ਵਧੀਆ ਲਾਈਟ ਵੇਟ, ਬਿਲਕੁਲ ਵੀ ਗਰਮੀ ਦਾ ਇਹਦੇ ਵਿੱਚ ਪਤਾ ਨਹੀਂ ਲੱਗਦਾ। ਇਹ ਨਹੀਂ ਹੈਗਾ ਵੀ ਇਹ ਆਪਣੇ ਗਰਮੀ 'ਚ ਲੜੂਗੀ ਜਾਂ ਆਪਾਂ ਨੂੰ ਗਰਮੀ ਆਊਗੀ, ਨਹੀਂ, ਬਹੁਤ ਜਮਾ ਮੁਲਾਇਮ ਮੁਲਾਇਮ। ਤੁਹਾਡੇ ਕੋਲੇ ਸੂਟ ਪਹੁੰਚਣ ਤੇ ਪਤਾ ਲੱਗ ਜੂਗੀ। ਤੁਸੀਂ ਇੱਕ ਵਾਰ ਇੱਕ ਇੱਕ ਸਿੰਗਲ ਸੂਟ ਲੈ ਕੇ ਦੇਖੋ ਇਹ ਕਿਵੇਂ ਦਾ, ਬਾਕੀ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ ਤੁਸੀਂ ਆਪ ਹੀ ਕਹੋਗੇ ਵੀ ਹਾਂ ਚੀਜ਼ ਦੇਖਣ ਵਾਲੀ ਹੈ, ਚੀਜ਼ ਵਰਤਣ ਵਾਲੀ ਹੈ। ਚਲੋ ਜੀ, ਲਓ ਸਕਰੀਨਸ਼ਾਟ। ਚਲੋ ਜੀ, ਮੈਂ ਤੁਹਾਨੂੰ 5-6 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਤੁਸੀਂ ਬੇਝਿਜਕ ਰਿਹਾ ਕਰੋ ਜੀ। ਜਿੰਨੀਆਂ ਵੀ ਭੈਣਾਂ ਕੋਲ ਮੇਰੇ ਸੂਟ ਪਹੁੰਚ ਗਏ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਮੇਰੀ ਵੀਡੀਓ ਦੇਖਦੇ ਨੇ। ਤੁਸੀਂ ਦੱਸੋ ਵੀ ਕਿਵੇਂ ਮੇਰੇ ਸੂਟ ਵਧੀਆ ਆਉਂਦੇ ਨੇ ਤੁਹਾਡੇ ਕੋਲ ਜਾਂ ਘਟੀਆ ਆਉਂਦੇ ਨੇ। ਜਿਹੜੇ ਮੇਰੇ ਨਿਊ ਵਿਊਅਰਸ ਨੇ, ਜਿਨ੍ਹਾਂ ਨੇ ਅਜੇ ਤੱਕ ਨਹੀਂ ਆਪਣੇ ਕੋਲੇ ਪਾਰਸਲ ਕੋਈ ਸੂਟ ਬੁਕਿੰਗ ਕੀਤੀ, ਉਹਨਾਂ ਨੂੰ ਰਿਕੁਐਸਟ ਹੈ ਤੁਸੀਂ ਇੱਕ ਸੂਟ ਦੀ ਬੁਕਿੰਗ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਕੋਲੇ ਕਿਵੇਂ ਦਾ ਸੂਟ ਪਹੁੰਚਦਾ, ਕਿਵੇਂ ਦੇ ਰੇਟ ਨੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।